ਪ੍ਰਧਾਨ ਅਰਵਿੰਦ kejriwal ਦਿੱਲੀ ਦੇ ਵਿੱਚ ਕੋਈ ਪੁਲਿਸ ਵਾਲਾ ਸ਼ਹੀਦ ਹੋ ਜੇ ਡਿਊਟੀ ਦੌਰਾਨ ਜਾਂ ਦਿੱਲੀ ਦਾ ਕੋਈ ਫੌਜੀ ਸ਼ਹੀਦ ਹੋ ਜੇ, ਉਸੇ ਦਿਨ ਸ਼ਾਮ ਨੂੰ ਇੱਕ ਕਰੋੜ ਰੁਪਏ ਦਾ ਚੈੱਕ ਦੇ ਕੇ ਆਉਂਦਾ ਜੀ। ਇੱਕ ਕਰੋੜ ਰੁਪਇਆ ਸੰਤਾਲੀ ਬੰਦਿਆਂ ਨੂੰ ਹੁਣ ਤੱਕ ਸੰਤਾਲੀ ਕਰੋੜ ਰੁਪਇਆ ਦੇਤਾ ਜੀ ਤਿੰਨ ਸਾਲਾਂ 'ਚ। ਅਸੀਂ ਤਾਂ ਮੰਗ ਕਰ ਸਕਦੇ ਹਾਂ, ਉਹ ਕਿਵੇਂ ਮੰਗ ਕਰ ਸਕਦੇ ਨੇ? ਮੀਤ ਪਰਸੋਂ ਚੌਥੇ ਰਾਤ ਨੂੰ ਸਾਢੇ ਨੌ ਵਜੇ ਮੈਂ ਪਿੰਡਾਂ ਤੋਂ ਆ ਰਿਹਾ ਸੀ, ਮੈਨੂੰ ਫੋਨ ਆਇਆ ਕਿ ਮਾਸਟਰਾਂ ਨੇ ਡੀਸੀ ਦੇ ਘਰ ਮੂਹਰੇ ਧਰਨਾ ਦਿੱਤਾ। ਉਹ ਜਿਹੜੇ ਪੜੋ punjab ਵਾਲੇ ਜਿਹੜੇ ਪੁਲਿਸ ਤੋਂ ਕੰਮ ਕਰਦੇ ਨੇ, ਡੀ ਕਹਿੰਦੇ ਤੁਸੀਂ ਜਾਇਓ। ਮੈਂ ਡੀ ਸਾਢੇ ਨੌ ਵਜੇ ਮੈਂ ਪਹੁੰਚਿਆ ਡੀਸੀ ਦੇ ਘਰ ਮੂਹਰੇ ਸੰਗਰੂਰ ਧਰਨਾ ਦੇ ਬੈਠੇ। ਉੱਥੇ ਬੋਲੀ ਜਾਵੇ, ਉਹਨਾਂ ਦੇ ਹੱਕ 'ਚ ਬੋਲ ਬੋਲਣ ਆਇਆ ਕਹਿੰਦੇ ਪਰਮਿੰਦਰ ਢੀਂਡਸਾ। ਪਰਮਿੰਦਰ ਢੀਂਡਸਾ ਬੋਲੀ ਜਾਵੇ ਸਰਕਾਰ ਜ਼ੁਲਮ ਕਰ ਰਹੀ ਹੈ, ਇਹ ਆਏਂ ਧਮਕਾ ਧਮਕਾ। ਉਹ ਜਦੋਂ ਚਲਾ ਗਿਆ, ਮੈਂ ਕਿਹਾ ਮੈਂ ਰਾਜਨੀਤੀ ਕਰਨੀ ਆਇਆ, ਮਾਸਟਰ ਜੀ ਸਾਰੇ ਸਿਆਣੇ ਬੈਠੇ ਨੇ, ਮਾਸਟਰ ਜੀ ਮੈਂ ਕਿਹਾ ਇੱਕ ਗੱਲ ਦਾ ਜਵਾਬ ਦੇ ਦਿਓ, ਦੋ ਸਾਲ ਆ ਜਿਹੜਾ ਹੁਣ ਬੋਲ ਕੇ ਗਿਆ, ਦੋ ਸਾਲ ਪਹਿਲਾਂ ਇਹਦੇ ਘਰ ਮੂਹਰੇ ਬੈਠੇ ਹੁੰਦੇ ਸੀ ਤੁਸੀਂ? ਕਹਿੰਦੇ ਹਾਂ। ਮੈਂ ਕਿਹਾ ਫੇਰ ਹੁਣ ਮੈਂ ਕਿਹਾ ਸਾਰਾ ਕੁਝ ਗਲਤ ਲੱਗਣ ਲੱਗ ਗਿਆ ਇਹਨਾਂ ਨੂੰ। ਜਦੋਂ ਆਪਦੀ ਵਾਰੀ ਕੈਪਟਨ ਅਮਰਿੰਦਰ ਸਿੰਘ ਇਹਨਾਂ ਮਾਸਟਰਾਂ ਨਾਲ ਧਰਨੇ ਤੇ ਬਹਿ ਕੇ ਜਾਂਦਾ ਰਿਹਾ, ਗੋਡੇ ਨਾਲ ਗੋਡਾ ਲੱਗਿਆ ਹੋਇਆ ਸੀ, ਕਹਿੰਦਾ ਸੀ ਸਾਡੇ ਮਾਲੀ ਦੀ ਤਨਖਾਹ ਵੀ ਵੀਹ ਹਜ਼ਾਰ ਹੈ, ਤੁਹਾਡੀ ਤਾਂ ਬਹੁਤ ਘੱਟ ਹੈ। ਹੁਣ ਆਪ ਹੀ ਪੰਤਾਲੀ ਤੋਂ ਪੰਦਰਾਂ ਕਰਕੇ ਕਹਿੰਦਾ ਕਰਨਾ ਕੰਮ ਕਰੋ ਨਹੀਂ ਜਾਓ। ਹੈਂ, ਆਹ ਗੱਲ ਤੁਸੀਂ ਬਾਤ ਵਿਧਾਨ ਸਭਾ 'ਚ ਬੋਲੀ ਤੁਹਾਡੇ ਐਮਐਲਏ ਨੇ ਇਹ ਗੱਲ ਕਿ ਜੀ ਮਾਲੀ ਦੀ ਤਨਖਾਹ ਹੁਣ ਵੱਧ ਗਈ ਜਾਂ ਮਾਲੀ ਦੀ ਘੱਟ ਗਈ? ਕੋਈ ਗੱਲ ਹੈ ਯਾਰ, ਸਾਨੂੰ ਕਮਲੀ ਸਮਝਦੇ ਹੋ ਤੁਸੀਂ ਯਾਰ ਵੀ ਅਸੀਂ ਸਾਰਾ ਕੁਝ ਹੀ ਭੁੱਲ ਜਾਂਦੇ ਹੁੰਦੇ ਹਾਂ। ਉਹ ਦੇਖੋ ਬਾਬਾ ਬਾਨਵੇਂ ਸਾਲਾਂ, ਆਪਣੇ ਬੁੜਿਆਂ ਨੂੰ ਜਦ ਸੱਠ ਕੁ ਸਾਲ ਦੇ ਹੋ ਜਾਣ ਚੌਂਦੀ ਜੀ ਲੱਗ ਜਾਂਦੀ ਹੈ, ਉਹ ਫਿਰਦਾ ਬਾਨਵੇਂ ਦਾ ਹੋ ਗਿਆ, ਟੌੜਾ ਦੁਬਾਰੇ ਜੰਮ ਕੇ ਵੀ ਅੱਠਵੀਂ ਚ ਹੋ ਗਿਆ, ਇਹ ਕੀ ਫਿਰਦਾ ਹੈ ਯਾਰ। ਹੋਰ ਆਪਣੇ ਬੁੜਿਆਂ ਨੂੰ ਚੌਂਦੀ ਜਿਹੀ ਲੱਗ ਜਾਂਦੀ, ਉਹੀ ਡਰਾਉਣ ਲੱਗ ਜਾਂਦੇ ਨੇ, ਮੈਂ ਤਾਂ ਸਾਰੀ ਜ਼ਮੀਨ ਗੁਰਦੁਆਰੇ ਦੇ ਨਾਮ ਕਹਿੰਦਾ ਇਹ ਵੀ ਮੈਂ ਸਾਰੀ ਜ਼ਮੀਨ punjab ਦੇ ਲੋਕਾਂ ਦੇ ਨਾਂ ਕਰਾਉਂ ਵੀ sukhbir ਸਿੰਘ ਨੂੰ, ਇਹ ਤਾਂ ਸਗੋਂ ਉਲਟਾ ਕਹੀ ਜਾਂਦਾ ਵੀ ਸਾਰੇ ਗੁਰਦੁਆਰੇ ਮੈਂ sukhbir ਦੇ ਨਾਂ ਕਰਾਉਂ, ਐ ਨਾ ਕਹਿੰਦੇ ਕਿਤੇ। ਬਾਨਵੇਂ ਸਾਲ ਦੀ ਉਮਰ 'ਚ ਝੂਠ ਬੋਲੀ ਜਾਂਦਾ ਉੱਥੇ ਬੈਠਾ, ਕਹਿੰਦਾ ਸਾਡੇ ਰਾਜ ਦੌਰਾਨ ਦਸ ਸਾਲਾਂ 'ਚ ਕੋਈ ਗਲਤੀਆਂ ਹੋਣ ਤਾਂ ਮਾਫੀ। badal ਸਾਹਿਬ ਮੈਨੂੰ ਇਹ ਦੱਸੋ, ਉਹ ਫਰੀਦਕੋਟ ਦੀ ਕੁੜੀ ਜਿਹੜੀ ਤੁਹਾਡੇ ਰਾਜ ਦੇ ਦੌਰਾਨ ਕਪੂਰਥਲੇ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਉੱਤੇ ਪੈਟਰੋਲ ਪਾ ਕੇ ਅੱਗ ਲਾ ਕੇ ਮਰ ਗਈ, ਕੀ ਇਹ ਵੀ ਤੁਹਾਡੀ ਗਲਤੀ ਸ਼ਾਮਲ ਹੈ, ਮਾਫ ਕਰ ਦਈਏ? ਉਹ ਰੂਥ ਨਾਂ ਦੀ ਛੋਟੀ ਜਿਹੀ ਬੱਚੀ ਜਿਹੜੀ ਮਾਂ ਨਾਲ ਬਠਿੰਡੇ ਧਰਨਾ ਦੇਣ ਆਈ ਸੀ, ਠੰਡ ਨਾਲ ਮਰ ਗਈ, ਕੀ ਇਹ ਵੀ ਤੁਹਾਡੀ ਰਾਜ ਦੌਰਾਨ ਗਲਤੀ ਸਮਝ ਕੇ ਮਾਫ ਕਰ ਦਈਏ? ਉਹ ਬਹਿਬਲ ਕਲਾਂ ਦੇ ਵਿੱਚ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਤੇ ਗੋਲੀ ਚਲਾਤੀ, ਦੋ ਮੁੰਡੇ ਸ਼ਹੀਦ ਹੋ ਗਏ, ਕੀ ਇਹਨਾਂ ਨੂੰ ਵੀ ਅਸੀਂ ਤੁਹਾਡੀ ਰਾਜ ਦੌਰਾਨ ਹੋਈ ਗਲਤੀ ਸਮਝ ਕੇ ਮਾਫ ਕਰ ਦਈਏ? ਕੋਟਕਪੂਰੇ ਸੰਗਤ ਦੇ ਉੱਤੇ ਗੁਰੂ ਸਾਹਿਬ ਦੀ ਬੇਅਦਬੀ ਦਾ ਵਿਰੋਧ ਕਰ ਰਹੀ ਸੰਗਤ ਦੇ ਉੱਤੇ ਸੀਵਰੇਜ ਵਾਲਾ ਗੰਦਾ ਪਾਣੀ ਪਾਇਆ, ਗੁਰੂ ਸਾਹਿਬ ਦੀ ਬੀੜ ਉੱਥੇ ਮੌਜੂਦ ਸੀ, ਕੀ ਇਹਨੂੰ ਵੀ ਤੁਹਾਡੇ ਰਾਜ ਦੌਰਾਨ ਹੋਈ ਗਲਤੀ ਸਮਝ ਕੇ ਮਾਫ ਕਰ ਦਈਏ? ਬਰਗਾੜੀ ਦੇ ਵਿੱਚ ਗੁਰੂ ਸਾਹਿਬ ਦੇ ਅੰਗਾਂ ਨੂੰ ਗਲੀਆਂ 'ਚ ਨਾਲੀਆਂ 'ਚ ਰੋਲਿਆ ਗਿਆ, ਕੀ ਇਹਨੂੰ ਵੀ ਤੁਹਾਡੀ ਰਾਜ ਦੌਰਾਨ ਹੋਈ ਗਲਤੀ ਸਮਝ ਕੇ ਮਾਫ ਕਰ ਦਈਏ? badal ਸਾਹਿਬ ਗਲਤੀਆਂ ਦੀ ਮਾਫੀ ਹੁੰਦੀ ਹੈ, ਪਾਪਾਂ ਦੀ ਮਾਫੀ ਨਹੀਂ ਹੁੰਦੀ, ਪਾਪਾਂ ਦੀ ਸਜ਼ਾ ਮਿਲਦੀ। ਇਹ ਪਾਪ ਕੀਤੇ ਤੁਸੀਂ, ਗੁਰੂ ਸਾਹਿਬ ਆਪੀ ਸਜ਼ਾ ਦੇਣਗੇ। ਗੁਰੂ ਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੁੰਦੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਉਹ ਆਪੀ ਸਜ਼ਾ ਦੇਊ, ਦੇਖਿਓ ਤੁਸੀਂ। ਆ ਸਜ਼ਾ ਹੀ ਹੈ। ਹੁਣ ਬਿਨਾਂ ਬੁਲਾਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰਾ ਟੱਬਰ ਜੁੱਤੀਆਂ ਸਾਫ਼ ਕਰਦਾ ਫਿਰਦਾ ਸੀ। ਉਹ ਬਿਜਲੀ ਇੱਕ ਤਾਂ ਚੱਪਲਾਂ ਚੁੱਪਲਾਂ ਨੂੰ ਵੀ ਮਾਰ ਕੇ ਪਾਲਸ਼, ਦੇਖਿਆ ਹੀ ਨਹੀਂ, ਪਤਾ ਨਹੀਂ ਕੀ ਖਾ ਕੇ ਬਹਿੰਦੇ ਨੇ ਅਲਸੋਂ ਪਲਸੋਂ ਉਹ। ਹਾਂ, ਬੂਟਾਂ ਤੇ ਸਪੋਰਟਸ ਵਾਲੇ ਬੂਟਾਂ ਨੂੰ ਖਰਾਬ ਕਰਤਾ। ਭਾਣੇ ਪਿੰਡ ਦਾ ਇੱਕ, ਮੈਂ ਉਹ ਦਿੱਲੀ ਸੀ ਜਦੋਂ ਇਹ ਇੱਥੇ ਬੈਠੇ ਨੇ ਤਿੰਨ ਦਿਨ, ਇਹਨਾਂ ਨੇ ਜੁੱਤੀਆਂ ਸਾਫ਼ ਕਰ ਰਹੇ। ਕਹਿੰਦੇ ਇੱਕ ਬੰਦੇ ਦਾ ਮੈਨੂੰ ਫੋਨ ਆਇਆ ਰਾਤ ਨੂੰ, ਕਹਿੰਦਾ ਬਾਈ ਮੈਂ ਅੱਜ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਸੀ, ਮੈਂ ਨੰਗੇ ਪੈਰੀਂ ਆਇਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਬਾਈ ਮੈਂ ਅੰਦਰ ਗਿਆ ਹੋਇਆ ਸੀ ਮੱਥਾ ਟੇਕਣ, ਜਦੋਂ ਫਰੀਦਕੋਟ ਕੋਲੇ ਪਿੰਡ ਹੈ, ਜਦੋਂ ਮੈਂ ਬਾਹਰ ਆਇਆ ਮੈਨੂੰ ਪਤਾ ਲੱਗਿਆ ਮੇਰਾ ਇੱਕ ਬੂਟ majithia ਨੇ ਸਾਫ਼ ਕਰਤਾ, ਇੱਕ ਕਰਤਾ sukhbir ਨੇ। ਕਹਿੰਦਾ ਮੈਂ ਕਿਹਾ ਗੁਰੂ ਸਾਹਿਬ ਦੀ ਬੇਅਦਬੀ ਵਾਲੇ ਹੱਥ ਮੇਰੇ ਬੂਟਾਂ ਨੂੰ ਲੱਗ ਗਏ, ਮੈਂ ਇਹ ਬੂਟ ਨਹੀਂ ਪਾਉਣੇ, ਉੱਥੇ ਛੱਡਿਆ ਆਇਆ। ਇੰਨਾ ਲੋਕ ਦੁਖੀ ਨੇ। ਹੂੰ ਹੁਣ ਨਿਕਲੋ ਬਾਹਰ, ਫਿਰ ਆਓ ਬਾਹਰ। ਹੁਣ ਬਾਹਰ ਨਹੀਂ ਆਉਂਦੇ। ਉਹ sukhbir badal ਰਾਜਪਾਲ ਕੋਲੇ ਜਾਂਦਾ ਹੈ, ਵਿਧਾਨ ਸਭਾ ਦਾ ਸੈਸ਼ਨ ਵਧਾਓ ਜੀ, ਦੋ ਦਿਨ ਜਾਂ ਤਿੰਨ ਦਿਨ ਚ punjab ਦੇ ਮਸਲੇ ਡਿਸਕਸ ਨਹੀਂ ਹੁੰਦੇ। ਜਦੋਂ ਤੇਰਾਂ ਦਿਨਾਂ ਦਾ ਸੈਸ਼ਨ ਆਇਆ ਬਾਰਾਂ ਫਰਵਰੀ ਤੋਂ ਲੈ ਕੇ ਪੱਚੀ ਤੱਕ, ਉਹ ਇੱਕ ਦਿਨ ਵੀ ਨਹੀਂ ਆਇਆ। ਵੱਡੇ badal ਸਾਹਿਬ ਵੀ ਨਹੀਂ ਆਏ, ਦੋ ਸਾਲਾਂ 'ਚ ਕਦੇ ਵੀ ਨਹੀਂ ਆਏ। ਆਏ ਨੇ ਕਦੇ? ਆਏ ਨਹੀਂ ਨਾ ਵੀਰੋ। ਕਿਉਂ ਨਹੀਂ ਗਏ? ਇਹ ਵਕਤ ਬਹੁਤ ਵੱਡੀ ਚੀਜ਼ ਹੈ। ਇਹ ਵਕਤ ਇਹ ਭਿਖਾਰੀਆਂ ਨੂੰ ਤਾਜ ਦਵਾ ਦਿੰਦਾ ਹੈ। ਵਕਤ ਪੱਚੀ ਸਾਲ ਰਾਜ ਕਰਾਂਗੇ ਕਹਿਣ ਵਾਲਿਆਂ ਦੀਆਂ ਪੱਚੀ ਸੀਟਾਂ ਵੀ ਨਹੀਂ ਆਈਆਂ। ਪਹਿਲੀ ਵਾਰ ਅਕਾਲੀ ਦਲ ਤੀਜੇ ਨੰਬਰ ਤੇ ਗਿਆ। badal ਸਾਹਿਬ ਇਸੇ ਬੇਸ਼ਰਮੀ ਦੇ ਮਾਰੇ ਨਹੀਂ ਹਜੇ ਤੱਕ ਵਿਧਾਨ ਸਭਾ ਗਏ। ਪਿਛਲੀਆਂ ਸੀਟਾਂ ਤੇ ਕਦੇ ਬੈਠੇ ਨਹੀਂ, ਆਦਤ ਹੈ ਨਹੀਂ ਪਿਛਲੀਆਂ ਸੀਟਾਂ ਤੇ ਬੈਠਣ ਦੀ। ਮੂਹਰਲੀਆਂ ਤੁਸੀਂ ਦਿੱਤੀਆਂ ਨਹੀਂ, ਹੁਣ ਜਾਂਦੇ ਹੀ ਨਹੀਂ ਉੱਥੇ। ਮੂਹਰੇ ਤਾਂ ਤੁਸੀਂ ਆਹ ਜਵਾਕ ਬਿਠਾਤੇ, ਮੂਹਰੇ ਆਹ ਜਵਾਕ ਬਿਠਾਤੇ ਨਾ, ਤਾਕਤ ਹੈ ਤੁਹਾਡੇ ਕੋਲੇ। ਅੱਜ badal ਹੋਰੀ ਪਿੱਛੇ ਬਹਿੰਦੇ ਨੇ, ਇਹਨਾਂ ਦੀਆਂ ਕੁਰਸੀਆਂ ਮੂਹਰੇ ਲੱਗਦੀਆਂ ਨੇ, ਤੁਹਾਡੀ ਤਾਕਤ ਹੈ ਇਹ। ਸੋ ਵੀਰੋ, ਜੇ ਨੀਤ ਚੰਗੀ ਹੋਵੇ ਸਾਰਾ ਕੁਝ ਹੋ ਜਾਂਦਾ। ਨੀਤਾਂ ਮਾੜੀਆਂ ਨੇ ਇਹਨਾਂ ਦੀਆਂ, ਰਲੇ ਹੋਏ ਨੇ ਆਪਸ ਚ। ਉਹ ਚਲੋ ਅਸੀਂ ਤਾਂ ਕਹਿਣੀ ਕਹਿਣਾ ਵਿਰੋਧੀ ਧਿਰਾਂ ਨੇ। sidhu ਹੋਰੀ ਝੋਲੀਆਂ ਅੱਡ ਜਾਂਦੇ ਨੇ, ਉਹ ਕੈਪਟਨ ਸਾਹਿਬ ਉਹ ਪਿੰਡਾਂ ਜਾਣ ਜੋਗਾ ਰੱਖ ਦਿਓ, ਓਏ ਕਰ ਲਾ ਕੇਸ ਦਰਜ ਇਹਨਾਂ ਤੇ। ਓਏ ਕਰਦਾ ਨਹੀਂ ਕੋਈ ਕਰਦਾ, ਰਲੇ ਹੋਏ ਨੇ ਆਪਸ ਚ। ਜਿਹੜਾ ਤੁਹਾਨੂੰ ਇਹ ਕਹਿਣਾ ਹੋਵੇ ਨਾ ਵੀ ਮੈਂ ਤਾਂ ਆਖਰੀ ਵਾਰੀ ਵੋਟਾਂ 'ਚ ਖੜਾ ਹੋ ਰਿਹਾ, ਮੈਂ ਇਸ ਤੋਂ ਬਾਅਦ ਮੈਂ ਖੜਾ ਨਹੀਂ ਹੋਣਾ, ਮੈਨੂੰ ਵੋਟਾਂ ਪਾ ਦਿਓ ਆਖਰੀ ਵਾਰੀ, ਉਹਨੂੰ ਤਾਂ ਜਮਾ ਹੀ ਨਾ ਪਾਇਆ ਕਰੋ ਯਾਰ। ਕਾਰਨ ਦੱਸ ਦੇਣਾ। ਕੈਪਟਨ ਵੀ ਕਹਤਾ ਆਖਰੀ ਵਾਰੀ ਖੜਾ ਹੋ ਰਿਹਾ ਜੀ, ਮੈਨੂੰ ਵੋਟਾਂ ਪਾ ਦਿਓ, ਤੁਸੀਂ ਮੁੱਖ ਮੰਤਰੀ ਬਣਾਤਾ। ਹੁਣ ਉਹਦੇ ਬਾਅਦ ਉਹਦੇ ਕੋਲ ਕੰਮ ਵਾਸਤੇ ਜਾਓ, ਸਾਡੇ ਪਿੰਡ 'ਚ ਲਾਇਬ੍ਰੇਰੀ ਬਣਾ ਦੇ school 'ਚ, ਤੇ school ਦੀ ਹਾਲਤ ਠੀਕ ਕਰ ਦੇ, ਉਹ ਮੈਂ ਨਹੀਂ ਕਰਦਾ। ਤੁਸੀਂ ਉਹਨੂੰ ਐਂ ਵੀ ਨਹੀਂ ਕਹਿ ਸਕਦੇ ਚੱਲ ਫਿਰ ਆਈਂ ਫਿਰ ਵੋਟਾਂ ਵੇਲੇ ਤੈਨੂੰ ਦੇਖਾਂਗੇ। ਉਹ ਕਹਿੰਦਾ ਮੈਂ ਤਾਂ ਆਉਂਦਾ ਹੀ ਨਹੀਂ, ਮੈਂ ਤਾਂ ਆਖਰੀ ਵਾਰੀ ਸੀ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਪਾਉਂਦੇ।
ਇਸ ਕਰਕੇ ਇਹੋ ਜਿਹਿਆਂ ਨੂੰ ਵੋਟਾਂ ਪਾਓ ਜਿਨ੍ਹਾਂ ਨੇ ਚਾਲੀ ਪੰਤਾਲੀ ਸਾਲ ਹਜੇ ਵੋਟਾਂ ਮੰਗਣੀਆਂ ਨੇ। ਕੋਈ ਤਲਵਾਰ ਤਾਂ ਲਟਕੇ ਗਏ ਵੀ ਭਾਈ ਕਿਹੜਾ ਮੂੰਹ ਲੈ ਕੇ ਜਾਵਾਂਗੇ ਅਗਲੀ ਵਾਰ ਭੱਠਲਾਂ 'ਚ, ਹੈਂ ਕੁਛ ਕਰੀਏ ਕੰਮ, ਤਲਵਾਰ ਤਾਂ ਲਟਕੇ, ਇਹ ਤਾਂ ਵਿਹਲੇ ਨੇ, ਹੈਲੀਕਾਪਟਰ ਤੇ ਪਰਾਂ ਨੂੰ ਚੜ ਜਾਂਦਾ ਤਾਂ। ਸ਼ਹੀਦ ਊਧਮ ਸਿੰਘ ਦਾ ਇਕੱਤੀ ਜੁਲਾਈ ਨੂੰ ਬਰਸੀ ਮਨਾਈ ਜਾਂਦੀ ਹੈ ਸੁਨਾਮ। ਹਰੇਕ ਵਾਰੀ ਮੁੱਖ ਮੰਤਰੀ ਆਉਂਦਾ ਹੁੰਦਾ ਹੈ। ਪਿਛਲੇ ਦੋ ਸਾਲ ਤੋਂ ਕੈਪਟਨ ਅਮਰਿੰਦਰ ਦੀ ਸਰਕਾਰ ਹੈ, ਨਹੀਂ ਆਇਆ। ਧਰਮਸੋਤ ਸਾਧੂ ਸਿੰਘ ਨੂੰ ਭੇਜ ਦਿੰਦਾ ਹੈ। ਈਸੜੂ ਦੇ ਵਿੱਚ ਸ਼ਹੀਦ ਕਰਨੈਲ ਸਿੰਘ ਦਾ ਪੰਦਰਾਂ ਅਗਸਤ ਨੂੰ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਗੋਆ ਦੇ ਸ਼ਹੀਦ ਨੇ ਉਹ। ਹਰ ਵਾਰ ਮੁੱਖ ਮੰਤਰੀ ਆਉਂਦਾ ਹੁੰਦਾ ਹੈ। ਦੋ ਸਾਲ ਤੋਂ ਪੰਦਰਾਂ ਅਗਸਤ ਨੂੰ ਉੱਥੇ ਗਿਆ ਨਹੀਂ ਈਸੜੂ ਸਾਡਾ ਮੁੱਖ ਮੰਤਰੀ। ਇਹ ਸ਼ਹੀਦਾਂ ਦੀਆਂ ਬਰਸੀਆਂ ਮਨਾਉਣ ਨਹੀਂ ਆਉਂਦਾ, ਅਰੂਸਾ ਦਾ ਜਨਮ ਦਿਨ ਮਨਾਉਣ ਮਨਾਲੀ ਜਾਂਦਾ ਹੈ। ਦੱਸੋ ਹੈ ਜੀ, ਸੱਚੀ ਗੱਲ ਹੈ। ਐਸ਼ ਪ੍ਰਸਤੀਆਂ 'ਚ ਫਿਰਦਾ ਹੈ, ਕੋਈ ਉਹਨੂੰ ਫਿਕਰ ਨਹੀਂ ਸਟੇਟ ਦਾ ਵੀ ਕੀ ਹੋਈ ਜਾਂਦਾ ਹੈ। ਲੋਕ ਗੁਰਦੇ ਵੇਚ ਵੇਚ ਆਪਣੀਆਂ ਧੀਆਂ ਦੇ ਵਿਆਹ ਕਰ ਰਹੇ ਨੇ, ਗੁਰਦੇ ਵੇਚ ਵੇਚ। ਇੱਕ ਗੁਰਦਾ ਵੇਚ ਦਿੰਦੇ ਆ, ਥੋੜੇ ਜਿਹੇ ਪੈਸੇ ਆ ਜਾਣਗੇ, ਚਲੋ ਧੀ ਦਾ ਵਿਆਹ ਕਰ ਦਿੰਦੇ ਹਾਂ, ਲੋਕ ਲਾਜ ਰੱਖਣੀ ਹੈ, ਕੋਠੇ ਜਿਹੜੀ ਧੀ ਹੋਊਗੀ। ਹਾਂ ਹਾਲਤ ਕਰਤੀ ਸਾਡੀ। ਆ ਬੈਠੀ ਹੈ ਕਿਸਾਨੀ, ਅੱਜ ਖੇਤੀ ਜਿਹੜੀ ਹੈ ਲਾਹੇਵੰਦ ਧੰਦਾ ਰਹਿ ਗਿਆ। ਜਿਹੜੀਆਂ ਜਿਹੜੇ ਰੱਸੇ ਬਲਦਾਂ ਦੇ ਗਲਾਂ 'ਚ ਟੱਲੀਆਂ ਪਾਉਣ ਵਾਸਤੇ ਬਣੇ ਸੀ, ਅੱਜ ਕਿਸਾਨ ਦੇ ਗਲੇ ਦਾ ਫਾਹਾ ਬਣੇ ਪਏ ਨੇ। ਜਿਹੜੀਆਂ ਸਪਰੇਆਂ ਚੁਣ ਸੁੰਡੀਆਂ ਮਾਰਨ ਵਾਸਤੇ ਬਣੀਆਂ ਸੀ, ਅੱਜ ਉਹਦਾ ਗਲਾਸ ਭਰ ਭਰ ਕੇ ਲੋਕ ਪੀ ਰਹੇ ਨੇ। ਜ਼ਿੰਦਗੀ ਤੋਂ ਸਰੈਂਡਰ ਕਰਕੇ ਲੋਕ ਹੱਥ ਖੜੇ ਕਰਤੇ ਜਿਉਣ ਤੋਂ। ਪੰਜਾਹ ਸਾਲ ਦਾ ਸਾਡੇ ਪਿੰਡਾਂ ਵੱਲ ਪੰਜਾਹ ਸਾਲ ਦਾ ਬੰਦਾ ਮਰ ਜੇ, ਲੋਕ ਜਲੇਬੀਆਂ ਵੰਡਣ ਲੱਗ ਗਏ। ਬਹੁਤ ਹੈ ਕਹਿੰਦੇ ਯਾਰ ਪੰਜਾਹ ਪੋਤੇ ਦਾ ਮੂੰਹ ਦੇਖਿਆ, ਅੱਜ ਕੱਲ੍ਹ ਕੌਣ ਹੁੰਦਾ ਪੰਜਾਹ ਦਾ। ਲੈ ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ ਬਾਣੀ 'ਚ ਲਿਖਿਆ, ਚਿੰਤਾ ਖਾ ਗਈ। ਸੱਥਾਂ 'ਚ ਰੌਣਕਾਂ ਹੈ ਨਹੀਂ ਹੁਣ ਪਹਿਲਾਂ ਵਾਲੀਆਂ। ਚੁੱਲ੍ਹਿਆਂ 'ਚੋਂ ਅੱਗ ਬੁਝ ਗਈ। ਕਹਿੰਦੇ ਕਹਾਉਂਦੇ ਘਰ ਦੀ, ਭਾਵੇਂ ਬਾਹਰੋਂ ਜੋ ਮਰਜ਼ੀ ਕਹੀ ਜਾਣ, ਫਰਦਾਂ ਚੈੱਕ ਕਰ ਲਓ, ਲਕੀਰਾਂ ਲਾਲ ਨੇ। ਟਰੈਕਟਰ ਦੇ ਅੱਗੇ ਟਰੈਕਟਰਾਂ ਦੀ ਮੰਡੀ ਲੱਗਦੀ ਹੈ, ਲੱਗਦੀ ਹੈ ਨਾ ਸ਼ਹਿਰਾਂ 'ਚ। ਨਵੇਂ ਟਰੈਕਟਰ ਵਿਕਣ ਆਉਂਦੇ ਨੇ, ਦੋ ਦਿਨ ਪਹਿਲਾਂ ਕਢਾਏ ਹੋਏ। ਕਿਸੇ ਨੇ ਸੋਚਿਆ ਵੀ ਕਿਉਂ ਕਿਉਂ ਆਉਂਦੇ ਨੇ ਨਵੇਂ ਵਿਕਣ? ਇਹ sukhbir ਹੋਰਾਂ ਨੂੰ ਪਤਾ ਹੋਊਗਾ ਇਹ ਗੱਲ ਦਾ। ਮੈਂ ਦੱਸਦਾ ਕਿਉਂ ਆਉਂਦੇ ਨੇ। ਮੈਂ ਆਪ ਖੇਤੀਆਂ ਕੀਤੀਆਂ, ਆੜ੍ਹਤੀਆਂ ਨਾਲ ਸੰਬੰਧ ਵਿਗੜ ਗਏ, ਕਰਜ਼ਾ ਮਿਲਦਾ ਨਹੀਂ ਕਿਤੋਂ, ਕੁੜੀ ਦਾ ਵਿਆਹ ਕਰਨਾ ਹੈ, ਇੱਕੋ ਹੀ ਤਰੀਕਾ, ਜ਼ਮੀਨ ਦੇ ਨੰਬਰ ਦੇ ਕੇ ਉਨਾਹਠ ਗਿਆਰਾਂ ਕਢਾ ਲਓ ਦਸ ਲੱਖ ਦਾ, ਵੱਡਾ ਟਰੈਕਟਰ ਕਢਾ ਲਓ, ਸੋਨਾਲੀਕਾ ਕਢਾ ਲਓ, ਦਸ ਲੱਖ ਦਾ ਕਢਾ ਕੇ ਤੀਜੇ ਦਿਨ ਡੇਢ ਦੋ ਲੱਖ ਦਾ ਘਾਟਾ ਪਾ ਕੇ ਸੱਤ ਅੱਠ ਲੱਖ 'ਚ ਨਗਦ ਵੇਚ ਲਓ। ਠੀਕ ਹੈ, ਛੇ ਮਹੀਨੇ ਬਾਅਦ ਕਿਸ਼ਤ ਆਊਗੀ, ਦੇਖੀ ਜਾਊ, ਕਿਹੜਾ ਵਿਆਹ ਕਰੋ। ਤਾਂ ਤਾਂ ਉੱਥੇ ਜੱਟ ਆਪ ਵਿਕਣ ਆਉਂਦਾ, ਟਰੈਕਟਰ ਵੇਚਣ ਨਹੀਂ ਆਉਂਦਾ, ਆਪ ਵਿਕਣ ਆਉਂਦਾ। ਇਹਨਾਂ ਨੂੰ ਪਤਾ ਹੋਊ, ਇਹ ਤਾਂ ਹੈਲੀਕਾਪਟਰ ਚੋਂ ਦੇਖ ਕੇ ਖੁਸ਼ ਹੁੰਦੇ ਨੇ sukhbir ਹੋਣੀ, ਦੇਖੋ punjab ਨੇ ਕਿੰਨੀ ਤਰੱਕੀ ਕਰ ਲਈ, ਕਿੰਨੇ ਟਰੈਕਟਰ ਇੱਕ ਥਾਂ ਇੱਕ ਇੱਕੋ ਜਗ੍ਹਾ ਤੇ ਖੜੇ ਨੇ। ਇਹਨੂੰ ਪਤਾ ਕੁਛ?